ਸਤਿ ਸ਼੍ਰੀ ਅਕਾਲ। ਤੂੰ ਬਈ। ਤੂੰ ਬਈ। ਹਾਂ। ਬੈਲਟ ਚੜਾਉਣ ਦਾ ਤਰੀਕਾ ਵੇਖੋ ਜੀ ਇਹਨਾਂ ਦਾ। ਚੜ੍ਹ ਗਈ, ਚੜ੍ਹ ਗਈ। ਜਵਾਨ, ਜਵਾਨ ਵੱਜੇ ਆ। ਬੰਦ ਕਰ ਦੇ 2 ਮਿੰਟ, ਪਰਾਂ ਕਰ, ਬੈਲਟ ਤਾਂ ਸਹੀ ਕਰ। ਉਹਨੂੰ ਵੱਲ ਆਉਂਦਾ ਈ।
ਇਹਨੂੰ ਬੰਦ ਤੇ ਕਰ ਲਾ ਕਰ ਕਰੇ।
ਟੇਟੂ ਹਾਵ ਕਰਦਾ ਕੀ ਹੈ? ਜਾਂਦੇ ਰਹੇ ਆ ਵਰਮਾ ਵਾਲਾ। ਇੱਧਰ ਮੇਰੀ ਗੱਲ ਸੁਣ। ਇੱਧਰ ਆ। ਤੁਸੀਂ ਕਿਵੇਂ ਅੱਜ ਕਿੱਧਰ ਗਏ? ਮੈਨੂੰ ਹੁਣ ਪਤਾ ਲੱਗਾ ਮਸ਼ੀਨ ਇੱਥੇ ਵੀ ਆ ਗਈ। ਕਿੱਥੇ ਵੱਢ ਕੇ ਆਏ ਜੇ? ਕਿੱਥੇ?
ਮੌਲਵੀ ਵਾਲੇ।
ਕਿੰਨਾ ਥਾਂ ਵੱਢ ਕੇ ਆਏ ਜੀ?
8 ਕਿੱਲੇ।
ਬੱਲੇ, ਫਿਰ ਤਾਂ ਬਹੁਤ ਹਿੰਮਤ ਮਾਰੀ ਜੀ।
ਲਾ ਹਾਂ, ਇੱਕ ਮਿੰਟ ਲਾਈਂ। ਅੰਦਰ ਵਾਲਿਆਂ ਦੇ ਵੱਲ ਲਾਈਂ ਇੱਕ ਮਿੰਟ।
ਇਹ ਬੈਲਟ ਕਿਉਂ ਲਾਈ ਜੀ ਤੁਸੀਂ? ਇਵੇਂ ਚੜ੍ਹਦੀ ਵੀ ਇੰਜਣ ਗੇੜਨਾ ਪੈਣਾ।
ਉਹ ਪੇਚ ਕਰ ਲਿਆ।
ਹੱਥ ਨਾਲ ਚੜ੍ਹ ਜਾਣੀ, ਉੱਤੇ ਰੱਖ ਤੇ। ਉਧਰ ਇੰਜਣ ਗੇੜਨਾ ਪੈਣਾ ਤੇ ਚੜ੍ਹ ਜਾਣੀ ਇਹ। ਫੇਰ ਕਿੰਨਾ, 8 ਕਿੱਲੇ ਵੱਢ ਕੇ ਆਏ ਜੀ? ਹੋਰ ਹੈਗਾ ਸੀ ਉੱਥੇ ਕੋਈ ਥਾਂ?
ਹੋਰ ਕੋਈ ਨਹੀਂ ਹੈਗਾ।
ਇੱਕ ਪਰਾਂ ਆਂਦਾ ਬਸ 5 ਕਿੱਲੇ। 5 ਕਿੱਲਿਆਂ ਦੇ ਵੱਢ ਰਹੇ ਨੇ, ਉਹ ਕਦੇ ਕਿੰਨੇ ਦਿਨ ਆਂਦਾ ਸੀ?
ਉਹ 4 ਦਿਨਾਂ ਨੂੰ।
4 ਦਿਨਾਂ ਨੂੰ ਮੀਂਹ ਮੁਆ ਕੇ ਫੇਰ ਉਹਦੀ ਕਿਸਮਤ ਉਹਦੇ ਨਾਲ।
ਸੇਵਾ ਬੜੀ ਕੀਤੀ ਹੈ।
ਹੈਂ?
ਸੇਵਾ ਬੜੀ।
ਕੀ ਕੀ ਲਿਆਂਦਾ ਨੇ?
ਚੌਲ ਬਣਾਏ ਵਿਚਾਰਿਆਂ ਨੇ। ਕੋਈ ਪੁੱਛ ਨਹੀਂ ਕੀ ਚੀਜ਼ ਖਾਣੀ ਹੈ।
ਹੈਂ?
ਆਲੂ ਆਏ।
ਫਿਰ ਪੈਸੇ ਨਾ ਲਿਆਂਦੇ ਆ, ਪੈਸੇ ਲੈ ਕੇ ਆਏ ਹੋ।
ਪੈਸੇ ਫਿਰ ਤੈਨੂੰ ਪਤਾ ਮਿਹਨਤ ਲੈਣੀ ਹੈ।
ਅੱਛਾ। ਤੇ ਥੱਲੇ ਆ ਕੇ ਮਾੜੇ ਦੋ ਕੁ ਗੱਲਾਂ ਸੁਣਾਈਂ। ਦੀਪ ਸਿੰਘ ਵਾਲਾ ਆ ਜਾਂਦਾ। ਆ ਜਾ।
ਉਹ ਤੇਰੇ ਕੋਲ ਬਿੱਟੂ ਦਾ ਨੰਬਰ ਆਵੇ ਤੇ ਠੀਕ ਹੈ।
ਇੱਕ ਮਸ਼ੀਨ
ਆਈਆਂ ਨੇ ਫੋਟੋ ਕਰਨੀ।
ਕੋਈ ਨਹੀਂ ਆਈਆਂ।
ਤੂੰ ਨੌਲੇਜ ਲੈਣੀ ਉਹਨੇ, ਠੀਕ ਹੈ, ਮੂੰਗੀ ਵਾਲੇ ਨੇ। 15 ਕਿੱਲਿਆਂ ਦੀ ਆਂਹਦਾ ਸੀ, ਮੈਂ ਨੌਲੇਜ ਲੈਣੀ ਹੈ।
ਅੱਛਾ।
ਸਾਡੇ ਕੋਲ ਬੰਦਾ ਹੈਗਾ, ਮੈਂ ਸਾਡਾ ਮਕੈਨਿਕ ਜਿਹੜਾ।
ਕੀ ਆਂਹਦਾ, ਨੌਲੇਜ ਲੈਣੀ ਹੈ?
ਹਾਂ, ਆਂਹਦਾ 15 ਕਿੱਲੇ ਬੀਜਾਂ ਦਾ ਤੁਹਾਡੇ ਕੋਲ।
ਅਗਾਂਹ ਨੂੰ?
ਹਾਂ।
ਹੁਣ ਦੱਸ ਆਈ ਕੋਈ ਵੀ ਇਸ ਤਰੀਕੇ ਨਾਲ ਬਿਜਾਈ ਕਰਨੀ।
ਦੱਸ ਕੇ ਆਇਆ ਮੈਂ।
ਤੂੰ ਪਹਿਲੇ ਦੱਸ, ਮੂੰਗੀ ਦੀ ਫਸਲ ਬੀਜਣੀ ਚਾਹੀਦੀ ਜਾਂ ਨਹੀਂ? ਤੂੰ ਕਿਸਾਨ ਹੈ ਤੇ ਕਿਸਾਨ ਹੀ ਵੈਸੇ, ਤੇਰੇ ਕੋਲ 2 ਕਿੱਲੇ ਜ਼ਮੀਨ ਹੈਗੀ ਆ, ਮੂੰਗੀ ਦੀ ਫਸਲ ਬੀਜਣੀ ਚਾਹੀਦੀ ਜਾਂ ਨਹੀਂ?
ਬੀਜਣੀ ਚਾਹੀਦੀ ਹੈ।
ਉਹਦੇ ਕੀ ਕੀ ਫਾਇਦੇ ਆ?
ਉਹਦੇ ਇੱਕ ਤਾਂ ਆਲ ਦੇ ਫਾਇਦੇ ਆ।
ਅੱਛਾ ਵੀ।
ਇੱਕ ਖੇਤੀ ਫ੍ਰੀ ਦੀ।
ਅੱਛਾ।
ਝੋਨੇ ਦੀ ਲਾਬੀ ਲੂਬੀ ਬਚ ਜਾਂਦੀ ਹੈ।
ਅੱਛਾ, ਵੀ ਯਾਨੀ ਕਿ ਲਵਾਈ ਵੀ ਨਿਕਲ ਜਾਂਦੀ ਹੈ।
ਹਾਂਜੀ, ਹਾਂਜੀ।
ਤੇ ਪੈਸੇ ਵੀ ਚਾਰ ਬਚ ਜਾਂਦੇ ਆ। ਉਹ ਮਾੜਾ ਖਿੱਚ ਕੇ ਵੇਖੀਂ, ਉਹ ਗਲਟੂਣਾ, ਇਹ ਬਾਹਰ ਨੂੰ ਖਿੱਚ ਕੇ ਵੇਖੀਂ, ਢਿੱਲਾ ਤਾਂ ਨਹੀਂ ਹੈਗਾ ਉਹ ਜਿਹੜਾ?
ਆ ਲਾਟੂ ਜਿਹਾ।
ਬਾਹਰ ਨੂੰ ਖਿੱਚ।
ਨਹੀਂ, ਆ ਲਖਿਆ ਲਈ ਜਾ।
ਤੂੰ ਦੱਸ ਵੀ ਮੂੰਗੀ ਫਸਲ ਬੀਜਣੀ ਚਾਹੀਦੀ ਹੈ ਨਹੀਂ?
ਬੀਜਣੀ ਚਾਹੀਦੀ ਬਈ।
ਉਹਦੇ ਕੀ ਕੀ ਫਾਇਦੇ ਆ?
ਸਾਰੇ ਬੀਜੋ ਯਾਰ, ਕਿ ਨਹੀਂ ਵੀ।
ਉਹਦੇ ਕੀ ਕੀ ਫਾਇਦੇ ਨੇ? ਅਜੇ ਨਾ ਸਟਾਰਟ ਕਰੇ ਨੂੰ ਆ ਲੈਣ ਦੇ। ਉਹਦੇ ਕੀ ਕੀ ਫਾਇਦੇ ਆ?
ਉਹਦੇ ਫਾਇਦੇ ਹੈਗੇ ਆ, ਮਤਲਬ ਇਹਦਾ ਆਲ ਬਣਦਾ ਹੈ।
ਅੱਛਾ।
ਆਲ ਬਣਦਾ ਹੈ।
ਅੱਛਾ।
ਤੇ ਹੋਰ ਉਹਨਾਂ ਦਾ ਵੀ ਖਰਚਾ ਵਗੈਰਾ ਉਹਨਾਂ ਪਰ ਨਿਕਲ ਜਾਂਦੇ ਆ।
ਅੱਛਾ, ਇਹਦਾ ਡਾਇਲੌਗ ਤੂੰ ਮਾਰਤਾ ਜੀ।
ਇਹੋ ਹੀ।
ਤੇ ਇਹ ਜੇ ਟੈਂਕੀ ਮੋਟਰਸਾਈਕਲ ਤੈਨੂੰ ਭਰਾ ਕੇ ਦਿੱਤੀ ਤੇਲ ਦੀ, ਵਿੱਚ ਕੋਈ ਛੱਡਾ ਹੈਗਾ, ਹਾਰਾ ਬਾਲ ਬੂਲ ਦਿੱਤਾ ਜੇ?
ਤੇਲ ਹੈਗਾ, ਇੱਕ ਹੀ ਰੌਂਡੀ ਲਾਈ, ਗਾਹਕ ਲੱਭ ਗਿਆ।
ਅੱਛਾ। ਤੇ ਸਵੇਰ ਤੇ ਇਹ ਕੰਮ ਲੱਗੇ ਕਿ ਵੱਢਣ ਵਗੈਰਾ ਜੀ?
8 ਕਿੱਲੇ ਵੱਢ।
ਤੇ ਹੁਣ ਹੋਰ ਏਰੀਆ ਲੱਭਿਆ ਜੀ ਕੋਈ ਨਹੀਂ?
8 ਦੇ 8, 16,000 ਰੁਪਈਆ ਲਾਇਆ।
ਹੋਰ ਏਰੀਆ ਵੱਢਿਆ ਹੀ ਕੋਈ ਨਹੀਂ?
ਹੋਰ ਏਰੀਆ ਆਂਦੇ 2 ਦਿਨਾਂ ਨੂੰ।
ਵੱਢਿਆ? 2 ਕੁ ਦਿਨ ਆਂਦਾ।
ਦੀਪ ਸਿੰਘ ਲੈ ਚੱਲਣਾ ਨਹੀਂ ਇਹ ਦੱਸ।
ਕਿਵੇਂ? ਦੀਪ ਸਿੰਘ ਵਾਲੇ ਆਪਾਂ ਮੂੰਗੀ ਵੱਢਣ ਦਾ ਕੱਲ੍ਹ ਨੂੰ ਜਾਣਾ ਉੱਥੇ।
ਲੈ।
ਖਾਣ ਪੀਣ ਜਾਣੇ ਤਾਂ ਅੱਜ ਲੈ ਜਾਵਾਂਗਾ ਤੁਹਾਨੂੰ।
ਉਹੋ ਹੀ।
ਖਾਵੇਂ ਦਾ ਕਿੰਨੇ ਕੁ ਦਾ? ਇੱਧਰ ਆ ਥੱਲੇ ਆ ਮਾੜਾ ਜਿਹਾ ਦੱਸ।
50 ਦਾ।
ਕੀ ਖਾਵੇਂ ਦਾ 50 ਦਾ?
ਬੱਲਾ ਹੀ ਖਾਣਾ ਆਪਾਂ।
ਛਾਲ ਮਾਰ ਕੇ ਉੱਪਰ ਬਹਿ ਗਿਆ, ਚਲਾਉਣੀ ਆਉਂਦੀ ਏ?
ਨਹੀਂ, ਮੈਂ ਇਹਨਾਂ ਨਾਲ
ਛੱਡ ਯਾਰ।
ਉਹ ਆਂਦਾ ਹੈਲਪਰ ਏ।
ਛੱਡ ਵਾਲਾ।
ਕੀ ਆਂਦਾ?
ਉਹ ਪਤਾ ਕੀ ਕਰ, ਘਰਾਂ ਤੈਨੂੰ ਲੈ ਜਾਣਾ ਭਾਬੀ ਨੂੰ।
ਅੱਛਾ।
ਇਹ ਨਾ ਕਦੇ ਚੜਾ ਕੇ ਕਹਿ ਲਾ।
ਨਹੀਂ।
ਚਲ ਆਓ ਚਲੀਏ, ਵੇਹਲਾ।
ਆ ਦੋਵਾਂ ਫਿਰ ਆ ਦੋ ਗੇੜੇ ਕੱਢੀ ਜਾ ਫਿਰ ਇੱਕ ਨਾਲ।
ਉੱਥੇ ਮੈਂ ਹੀ ਵੱਢੀ ਕਿੰਨੇ।
ਕਿੱਥੇ?
ਉੱਥੇ ਵੱਢੀ।
ਇੱਥੇ ਮੈਂ ਹੀ ਵੱਢੀ, ਹੋਰ ਕਿੰਨੇ ਵੱਢੀ?
ਹਾਰੀ।
ਇਹਨੇ ਬੜ ਕਰ।
ਪੁੱਛ ਲੈ ਛਿੰਦੂ ਨੂੰ, ਦੋ ਗੇੜੇ ਲਾਏ।
ਤੈਨੂੰ ਨਾਲ ਕੀਤੀ, ਫੇਰ ਤੇ ਫੇਰ ਹੀ ਲੱਭਦੇ ਫਿਰਨਾ।
ਦਾਤਰੀ ਨਾਲ ਕਿ ਮਸ਼ੀਨ ਨਾਲ? ਕਿਤੇ ਹੋਰ ਕੰਮ ਤਾਂ ਨਹੀਂ ਜਾਣਾ ਜੇ?
ਸਹੁੰ ਲੱਗੇ ਯਾਰ, ਆਪ ਕਸਮ ਦੀ ਗੱਲ, ਮੈਨੂੰ ਯਾਰ ਮਾਰ ਵੱਜੇ ਯਾਰ ਮਸ਼ੀਨ ਦੀ।
ਆਟਾ ਆਪਣੇ ਕੋਲ ਲੈ ਆਇਓ ਅੱਜ 10 ਕਿਲੋ ਚਾਹੀਦਾ।
ਆਟਾ ਕੱਢ ਕੇ ਇੱਕ ਜਾਣਾ ਕੋਈ ਤੈਨੂੰ ਬੰਦੇ ਕਹਿੰਦੀ ਵਿੱਚ ਗੱਲ ਵੀਡੀਓ ਗੱਲ ਦੱਸਣ ਲੈਂਦੀ।
ਅੱਛਾ।
ਪਰਿਵਾਰ ਨੇ ਘਰੋਂ ਜਾਣਾ ਹੈ।
ਅੱਛਾ।
ਦੀ ਗੱਲ ਹੈ।
ਪਰਿਵਾਰ ਨੇ?
ਹਾਂ। ਇੱਕ ਮੈਂ ਮੋਬਾਈਲ ਲੈ ਕੇ ਆਣੀ, ਬਣੀ ਪਈ।
ਬਣ ਗਈ?
ਹਾਂ।
ਕਦੋਂ ਲਿਆਉਣੀ?
ਆ ਹੁਣ ਚੱਲਣਾ।
ਮੈਂ ਜਾਵਾਂ ਰਾ।
ਹੁਣੇ ਚੱਲਿਆ, ਤੂੰ ਕਿੱਥੇ ਜਾਣਾ ਈ?
ਮੈਂ ਘਰੇ।
ਤੂੰ ਕੋਲ ਵੱਢ ਜਾ।
ਮਸ਼ੀਨ ਰਾਤ ਲੈ ਜਾਏਗਾ ਨਾ ਉਸ ਤੇ?
ਮੈਂ ਆਪੇ ਲੈ ਜਾਂਦਾ।
ਇਹ ਚਲਾ ਲੈਂਦਾ ਮਾੜੀ ਮੋਟੀ ਕਿ ਨਹੀਂ?
ਲੈ ਜਾਂਦਾ।
ਲੈ ਜਾ, ਲੈ ਜਾ।
ਮੇਰੀ ਗੱਲ ਹੁਣ, ਪੁਲੀ 10 ਦੀ ਪਾਈ ਕਿ 12 ਦੀ ਕੀਤੀ ਉੱਥੇ? ਉੱਥੇ ਇਸ ਲੋਚ ਬੈਕ ਕਰਨੀ ਚੰਗਾ ਪਹਿਲੇ ਜਿਹੜੀ।
ਉੱਥੇ ਮੈਂ ਹੀ ਚਲਾਉਂਦਾ ਰਿਹਾ।
ਅੱਛਾ, ਇਹ ਚਲਾਉਂਦਾ ਰਿਹਾ। ਤੇ ਦੱਸਦੇ ਕਿਉਂ ਨਹੀਂ ਵੀ ਉਹ ਚਲਾਉਂਦਾ ਰਿਹਾ? ਤੇ ਦੱਸਿਆ ਕਿਉਂ ਨਹੀਂ ਵੀ ਉਹ ਚਲਾਉਂਦਾ ਰਿਹਾ?
ਹੁਣ ਜੇ ਅੱਗੋਂ ਬੋਲਨੇ ਫਿਰ ਸਾਡਾ ਕੰਮ ਗਲਤ ਹੈ ਨਾ।
ਨਹੀਂ, ਵੀ ਦੱਸ ਤਾਂ ਦੇ ਵੀ ਉਹੀ ਬੰਦਾ ਚਲਾਉਂਦਾ ਰਿਹਾ, ਇਹਨੂੰ ਨਾ ਹੋ ਜਾ।
ਫੋਨ ਆਏ ਨੇ ਮੰਮੀ ਡੈਡੀ ਤੇਰੇ।
ਕਿੰਦੇ? ਗੋਰੇ ਦੇ ਕਿ ਤੇਰੇ?
ਪੈਸੇ ਦਿਆਂ ਤੈਨੂੰ ਮੈਂ।
2 GB ਕੀ ਕਰਾਣਾ ਇਹ ਤੋਂ ਸਾਡੇ ਤਾਂ ਸਾਨੂੰ ਚਾਹੀਦਾ ਹੁੰਦਾ 2 GB, ਜੇ ਵੀਡੀਓ ਵੀਡੀਓ ਪਾਉਣੀ ਹੁੰਦੀ ਕਈ ਵਾਰ।
ਜ਼ਰੂਰੀ ਚਾਹੀਦਾ।
ਹਾਂ।
ਇਧਰ ਹੀ ਹੁਣ ਸਸਤਾ ਕਰਾ ਲਈਏ।
ਇੱਕ ਵਾਰੀ ਸਸਤਾ ਕਰਾ ਲਓ।
ਕਰ ਦੇ। ਨਹੀਂ, 2 GB ਕਰ ਦੇ ਯਾਰ, ਪਤਾ ਕੀ, ਉਹਨੇ ਗੁੱਡੀਆਂ ਕੰਮ ਕਰਨਾ ਹੁੰਦਾ ਹੈ।
ਉਹ ਤਾਂ ਆਪਾਂ ਕਰ ਦੇਣਾ, ਉਹਦਾ ਕੋਈ ਚੱਕਰ ਨਹੀਂ। 1 GB ਬੜਾ ਹੈ।
ਉਹ ਦੋ ਭਰਾ, 2 GB ਕਰ ਦੇ, 50 ਰੁਪਏ ਕੋਈ ਨਹੀਂ ਹੁੰਦਾ, ਤੈਨੂੰ ਪੈਸੇ ਹੀ ਦੇਵਾਂ ਦੇ।
ਹੈਂ?
350 ਮੇਰਾ ਹੀ ਕਰ ਦੇ।
5000 ਖਾਤੇ ਵਿੱਚ ਹੈਗਾ ਤੇ।
40 ਰੁਪਏ ਦੇ ਦੇਣਾ ਹੋਰ।
500 ਹੀ ਖਾਤੇ 'ਚ ਹਾਰਾ ਮੇਰੇ 'ਚ।
ਹੁਣ ਮੈਂ ਕਰਦਾ ਵਾਂ।
ਚਲ ਉਹਨਾਂ ਦਾ ਕਰ ਦੇ, ਮੈਂ ਕਰਾ ਲਾਂ ਕੇ।
ਗੋਰਾ, ਕੱਲ੍ਹ ਤੈਨੂੰ ਖਾਣ ਕਿੰਨੇ ਪੈਸੇ ਖਾਤੇ 'ਚ ਹੈ? ਕਿੰਨੇ ਸੀ ਭਲਾ?
ਕਰ ਦੇ, ਪਤਾ ਕੀ ਕਰੂੰ, ਅਸੀਂ ਛੰਡ ਕੇ ਆਏ ਵੀ ਅਸੀਂ ਰੀਚਾਰਜ ਕਰਵਾਉਣਾ ਅਸੀਂ
ਤੇ ਤੁਸੀਂ ਹੱਥ 'ਚ ਬੋਲਿਆ ਕਿ ਨਹੀਂ, ਛੰਡਦੇ ਹੀ ਸਾਰੀ ਜ਼ਿੰਦਗੀ ਹੋ ਗਈ।
ਚੱਲ ਠੀਕ ਹੈ, ਅਸੀਂ ਛੰਡਨੇ ਆ।
ਆ ਤਾਂ ਘਰੇ ਛੱਡ ਇਹਦੇ ਕਰ ਵੀ ਤੂੰ ਆਖਰੀ ਜਣਾ ਛੰਡ ਕੇ ਆਇਆ।
ਕੇ। ਬੇਇੱਜ਼ਤੀ ਪਕੜਤੀ ਯਾਰ। ਹੁਣ ਇੱਕ ਤਾਂ ਚੱਲ ਹੁੰਦਾ ਕਿ ਤੂੰ ਆਣਾ। ਚੱਲ ਹੁਣ ਰੀਚਾਰਜ ਕਰੀਂ।
2 ਮਿੰਟ ਖੜੋ ਜੋ, ਆਵਾਜ਼ ਮਾਰਨ ਨਾ ਹੋ ਯਾਰ।
ਫੋਨ ਕਰਨਾ ਜੇ ਪਰ ਸੌਰੀ।
ਉਹ ਕਰ ਦੇਣਾ।
ਇੱਕ ਟੈਂਕੀ ਨਿਕਲੀ ਪੂਰੀ।
ਕੀ ਭਰੀ?
ਹਾਂ।
ਗਾਹਕ ਕਿੰਨਾ ਸੀ ਵਿੱਚ ਉਹਦੇ?
6000 ਮੰਗਾ ਭਰਾਵਾ, 6000 ਮੰਗਾ ਮੈਂ। ਹਾਂ। ਠੀਕ ਹੈ, 2 ਕਿੱਲਾ, 2-3 ਕਿੱਲਾ 6000 ਮੰਗਾ ਹੈ।
ਕੀ ਆਂਦਾ?
ਵੀ 300 ਘੱਟ ਦਿੱਤਾ ਸੀ।
ਟੁੱਟ ਕੇ ਪੈ ਗਿਆ।
ਟੁੱਟ ਕੇ ਪੈ ਮੇਰੀ ਗੱਲ ਹੋਈ।
ਮੈਂ ਭਰਾਵਾ, ਯੂਟਿਊਬ ਵਿਖਾ ਗਿਆ ਮੈਂ, ਤੇ ਸਬਸਕ੍ਰਾਈਬਰ ਕਰੋ ਮੈਂ ਤੂੰ ਹੀ।
ਹਾਂ, ਆਪਣਾ ਚੈਨਲ ਨਾਮ ਵਿਖਾ ਇਹਨੂੰ ਪਿੱਛੇ।
ਮੈਂ ਨਹੀਂ, ਇਹ ਕੰਮ ਸ਼ੇਅਰ ਆ।
ਅੱਛਾ, ਕਿੰਨੇ ਸਬਸਕ੍ਰਾਈਬ ਵਧਾ ਕੇ ਆਏ ਜੀ?
ਰੀਚ ਕਰ ਤੂੰ ਫਿਰ ਗੱਲਾਂ।
ਨਹੀਂ, ਕਿੰਨੇ ਸਬਸਕ੍ਰਾਈਬ ਵਧਾ ਕੇ ਆਏ ਜੀ?
ਪੰਜ ਵੇਖ ਲੈ।
ਪੰਜ ਵਧਾਏ, ਤਾਂ ਹੀ ਮੈਂ ਵਾਰ ਵਾਰ ਟੂੰ ਟੂੰ ਦੀ ਆਵਾਜ਼ਾਂ ਹੀ ਕਿਉਂ ਆਉਂਦੀਆਂ ਫੋਨ ਦੇ ਵਿੱਚ, ਚਾਰਜਰ ਲੱਗਾ ਸੀ। ਮੈਂ ਕੋਈ ਨਾ ਕੋਈ ਕਾਰਾ ਹੈਂ?
ਹੋਇਆ। ਹੋਰ ਕਾ ਫਿਰ ਉਦਾਨ। ਹੋਰ ਕਾ ਫਿਰ ਦੱਬਣਾ। ਇਹ ਵੀ ਨਹੀਂ, ਮੋਬਾਈਲ ਖੋਹ ਕੇ ਆਪ ਕਰ ਹੱਥੀਂ ਆ।
ਅੱਛਾ, ਆਪਦੇ ਹੱਥ ਹੀ ਕਰਦੇ ਨਾ।
ਹਾਂ। ਸਰਦਾਰ ਬਹੁਤ ਮੰਨਦਾ ਸੀ।
ਉਹਦੇ ਕੋਲ ਮੋਬਾਈਲ ਖੋਹ ਕੇ ਆਪ ਕਰਦੇ, ਯਾਨੀ ਕਿ ਵਿਸ਼ਵਾਸ ਨਹੀਂ ਤੁਹਾਨੂੰ ਉਹਨਾਂ ਤੇ।
ਪਿੰਡ ਵਾਲੇ ਕੋਲ ਨਹੀਂ ਵਢਾਇਆ, ਇੱਥੋਂ ਵਢਾਇਆ ਨਾਲ।
ਕਿੰਨਾ?
ਨਹੀਂ, ਚਾਰ ਮਸ਼ੀਨਾਂ ਸੀ, ਚਾਰ ਮਸ਼ੀਨਾਂ।
ਉੱਥੇ?
ਨਹੀਂ ਬਈ, ਆਂਹਦੇ ਆਹ ਚੀਜ਼ ਲੱਗੀ।
ਵਢਾਈ ਮੰਨੇ ਨੇ ਕਿ ਨਹੀਂ ਮੰਨੇ ਨੇ? ਵਢਾਈ ਦੱਸੋ।
ਵਢਾਈ।
ਇਹ ਨਹੀਂ ਵੀ ਆਪਾਂ ਇਕੱਲੇ।
ਪਹਿਲਾ ਗੇੜਾ ਵੇਂਹਦਾ ਹੁੰਦਾ ਬਈ ਕਿਵੇਂ ਚਾਵਲ। ਮੈਂ ਇਹ ਵਢਾਈ ਦੇ ਤੇ ਚਾਵਲ ਮਿਲਦੇ ਪਏ ਨੇ। ਐਵੇਂ ਨਹੀਂ ਮਿਲਦੇ।
ਦੋ ਵਾਰੀ।
ਨਹੀਂ, ਤੁਸੀਂ ਇਹ ਦੱਸੋ ਵੀ ਜਿਹੜੇ ਬੰਦੇ ਵਢਾਈ ਏ, ਉਹ ਕੰਮ ਸਹੀ ਕਰ, ਗੰਦਗੀ ਤਾਂ ਨਹੀਂ ਫੈਲਾ ਗਿਆ ਜੀ ਇੱਥੇ?
ਮੰਨਦਾ ਯਾਰ, ਮੰਨਦਾ।
ਆਂਹਦਾ ਮੈਂ ਆਂਹਦੇ ਸਾਲ ਨੂੰ ਆਂਹਦਾ 15 ਕਿੱਲੇ ਤੁਹਾਡੇ ਕੋਲ ਵਢਾਣੇ।
ਆਂਹਦਾ ਸੀ?
ਹਾਂਜੀ।
ਪੱਕੀ ਗੱਲ ਏ?
ਹਾਂਜੀ, ਹਾਂਜੀ।
ਇਹ ਤਾਂ ਨਹੀਂ ਆਂਹਦਾ ਕਿ 15 ਹੋਰ ਤੇ ਵਢਾਣੇ, ਦੋ ਤੁਹਾਡੇ ਤੇ ਵਢਾਵਾਂਗਾ।
ਚੱਲ ਤੂੰ ਹੁਣ।
ਆਹ ਜਿਹੜਾ ਮਗਰਲਾ ਲੱਗਾ ਨਾ, ਤਾਂ ਮੈਂ ਤਾਂ ਪਰਾਲੀ ਇਕੱਠਾ ਕਰਦਾ ਰਹਿ ਜਾਵਾਂ।
ਉਹਨਾਂ ਆਹ ਜੇ ਤਾਂ ਇੱਕ ਜੁਗਾੜ ਦੇ ਨਾਲ ਹੋਰ ਹੁੰਦਾ, ਉਹ ਅਸੀਂ ਕਟਰ ਕਰਕੇ ਨਹੀਂ ਲਾ ਕੇ ਲਿਆਏ। ਉਹਨੇ ਦੱਸਿਆ ਹੀ ਕੋਈ ਨਹੀਂ ਇਹਦੇ ਬਾਰੇ।
ਦੱਸਿਆ ਪੱਖਾ ਆ।
ਕੀ ਦੱਸਿਆ ਜੀ?
ਉਹ ਮੈਂ ਪੱਖਾ ਨਹੀਂ, ਹੋਰ ਤੈਨੂੰ ਚਮਤਕਾਰ ਵੇਖਣਾ ਹੈ।
ਨਹੀਂ, ਦੱਸਿਆ ਕੁਛ ਉਹਦੇ ਮਗਰ ਹੁੰਦਾ।
ਗੁਰੂਆ ਪੁੱਛ ਦੱਸ ਕੇ ਆਏ ਆ, ਇਹਨੇ ਬੜੇ ਪੰਪ ਠੋਕੇ।
ਇਹ ਉਦਾਂ ਵੀ ਸਹੀ ਹਟਦਾ ਨਾ ਵੈਸੇ ਤਾਂ। ਕਿੰਨੀ ਦੂਰ ਹਟਦਾ ਪਿਆ?
ਪੰਪਾਂ ਵਾਸਤੇ ਆ ਨਾਲ।
ਹੈਂ? ਤੂੰ ਕੱਲੇ ਪੰਪ ਹੀ ਮਾਰਨੇ ਨੇ, ਤੂੰ ਕੀ ਕਰਨਾ ਹੁੰਦਾ?
ਮੈਂ ਗਾਹ ਗੂ।
ਇੰਨੇ ਛੰਡਰੇ ਤੇ ਤੂੰ ਪੰਪ ਮਾਰ ਰਿਹਾ ਨਾ।
ਨਹੀਂ
ਅੱਛਾ, ਚੱਲ। ਛੱਡ ਆਣਾ। ਉਹ ਆ ਗਿਆ ਬੰਦਾ ਆਪਣੇ ਕੋਲ, ਉਹ ਛੱਡ ਆਉਂਦਾ।
ਕਿਵੇਂ?
ਇਹ ਛੱਡ ਆਉਂਦਾ। ਚਲਾਣੇ ਆ, ਉਹ ਆਵੇਗਾ ਤਾਂ ਫੇਰ ਹੀ ਇਹ। ਹੋਰ ਤੂੰ ਕੀ ਲੱਭਣਾ ਵਿੱਚੋਂ?
ਵੱਢੀ ਕਿਉਂ, ਫਿਰ ਕੀ ਕਰਾਂਗੇ?
ਕਿਵੇਂ ਦੱਸਿਆ? ਕਿਵੇਂ ਗੇੜੇ ਕੱਢਦਾ ਫਿਰਦਾ? ਚਲੋ ਵਧੀਆ ਗੱਲ ਹੈ, ਆਣਾ ਵੀ ਚਾਹੀਦਾ ਹੈ।